ਨਾ ਚੱਜ ਦਾ ਨਾ।
ਲਓ ਵੀ ਅੱਜ ਸਾਡੇ ਛੋਟੇ ਭਰਾ ਰਾਂਝੇ ਦਾ ਜਨਮ ਦਿਨ ਹੈ ਤੇ ਅਸੀਂ ਆ ਵੀ ਕੱਸੀ ਤੇ ਗਏ ਕਿਉਂਕਿ ਲੋਕੇਸ਼ਨ ਬਹੁਤ ਘੈਂਟ ਭਾਲੀ ਹੈ ਤੇ ਦੋ ਮੁੰਡੇ ਰਹਿ ਗਏ, ਵੇਟ ਕਰਾਈ ਜਾਂਦੇ। ਰਾਂਝਾ ਪਹਿਲਾਂ ਨਹੀਂ ਦੱਸਿਆ ਉਹਨਾਂ ਨੇ, ਮੌਕੇ ਤੇ ਤੂੰ ਬੰਦਿਆਂ ਨੂੰ ਸੁਨੇਹੇ ਦਿੱਤੇ ਆ ਤੇ ਫਿਰ ਤਾਂ ਹੀ ਲੇਟ ਹੋ ਜਾਂਦੇ ਆ। ਬਾਈ ਕਦੋਂ ਦੇ ਆਏ ਵੇਖੋ ਬਈ, ਇਹ ਤੜਕੇ ਦੇ ਪਹੁੰਚੇ ਆ ਬਾਈ, ਮਾਸਟਰ ਵੀ ਪਹੁੰਚ ਗਿਆ ਬੱਚਾ ਲੈ ਕੇ ਤੇ ਇੱਧਰ ਵੀ ਬਾਈ ਦੇ ਆਪਣੇ ਪੀਜੀ ਠੰਡੇ ਹੋ ਜਾਣਗੇ ਉਦੋਂ ਰਾਂਝਾ ਹੈ। ਆ ਸਾਡੇ ਵਾਲਾ ਸਕੂਲੋਂ ਆਇਆ ਸੀ, ਨਾਲ ਆ ਗਿਆ, ਕਹਿੰਦਾ ਅੱਜ ਸੈਲੀਬ੍ਰੇਟ ਕਰਨਾ ਰਾਂਝੇ ਦਾ ਜਨਮ ਦਿਨ ਹੈ ਤੇ ਸੱਦ ਲਾ ਹੁਣ ਬਾਈ ਬਣੇ। ਅੱਜ ਦਿਨ ਹੈਗਾ ਕੀ ਦਿਨ ਅੱਜ?
ਅੱਜ ਹੈਗਾ ਪੰਜ।
ਸ਼ਨੀਵਾਰ ਵਾਲੇ ਦਿਨ ਜਨਮ ਦਿਨ ਆ ਗਿਆ ਮੁੰਡੇ ਦਾ, ਪੰਜ ਤਰੀਕ ਹੈ ਤੇ ਅੱਜ ਦੇ ਦਿਨ ਰਾਂਝੇ ਨੇ ਕਲਕਾਰੀਆਂ ਗੁੰਜੀਆਂ ਸੀ ਘਰੇ, ਸਿਰਾ ਕਰਾਤਾ ਸੀ ਮਰ ਜਾਣੇ ਤਾਂ ਹੀ ਕਰ ਦੇਣਾ ਰਾਂਝਾ ਰੱਖਤਾ ਇਹਦਾ, ਖੁਸ਼ੀਆਂ ਲੈ ਕੇ ਆਇਆ ਸੀ ਮੇਰਾ ਯਾਰ। ਕਣਕਾਂ ਵੀ ਪੱਕ ਗਈਆਂ ਤੇ ਰਾਂਝੇ ਦਾ ਜਨਮ ਦਿਨ ਦੀ ਵੀ ਖੁਸ਼ੀ ਹੈ। ਠੀਕ ਹੈ ਰਾਂਝਾ?
ਲੈ ਗਿਆ ਉਹਨਾਂ ਕੋਲ ਕਰਨ ਹਾਂ।
ਕਾਸ਼ ਅੱਗ ਉਹ ਕਣਕ ਪੱਕੀ ਖੜੀ ਹੈ ਸਾਰੀ ਆਪਣੀ ਬਚਾ ਕੇ
ਕੋਈ ਨਹੀਂ ਆ ਭੈਣ ਦੇ ਯਾਰ ਲਾਤੀ ਨਜ਼ਰ
ਤੇ ਲੈ ਨਜ਼ਰ ਲਾਏ ਕਿ ਤੇ ਜ਼ਰੂਰੀ ਹੈ ਬੱਤੀਆਂ ਲਾਉਣੀਆਂ ਉਹਨਾਂ ਚ ਫਿਰ।
ਬਜਾਤੀ। ਆਹੀ ਚੱਲਣ ਨੇ, ਦੋ ਵੱਡੀਆਂ ਚੱਲਣ ਨੇ।
ਰਾਂਝਾਂ ਦਾ ਪਿਚਕਾਰੀਆਂ ਛੱਡਣੀਆਂ ਅੱਜ ਦੋ।
ਖੜ ਜਾ ਲੋਟ ਉਹ ਉਹ ਚੱਲਦੀ ਤਾਂ ਹੀ ਹੁੰਦੀ ਆ ਇਹ।
ਦੋਵਾਂ ਇਕੱਠਿਆਂ ਤੇ ਲਾ ਦਿੰਦਾ ਓਏ।
ਦੂਜੀ ਵੀ ਚਲਾ ਦੇ ਹੁਣ। ਉਹ ਭਰਾਵਾ ਖੜ ਜਾ।
ਇੱਥੇ ਰੱਖ ਰਾਂਝਾ, ਆਸੇ ਪਾਸੇ ਨਿਗਾਹ ਰੱਖ, ਹਵਾ ਚੱਲਦੀ ਠੰਡੀ।
ਉਹ ਥੋੜਾ ਹੀ ਲਾਉਣੀ ਆ ਯਾਰ।
ਉਹ ਕਿਉਂ ਸੱਤੇ ਕਰਤੂਤਾਂ ਦਿਖਾਉਣਾ ਆਪਦੀਆਂ ਤੂੰ?
ਕਰਤੂਤਾਂ ਦੇ ਆ ਜਾਂਦਾ ਆਦੇ ਬੁੜੇ ਵਾਲੀਆਂ ਦੇ।
ਹੋਰ
ਆ ਜਾ ਕਿੰਨੀ ਯਾਰ, ਕਿੰਨੀ ਆ ਜਾ।
ਖਵਾ ਇਹਨੂੰ ਮੁੰਡੇ ਕੇਕ ਮੁੰਡੇ ਨੂੰ,
ਖਵਾ ਨੂੰ ਗੱਬਰ ਨੂੰ।
ਪਿੱਛੇ ਨਾ ਅੜਿਆ ਕਰੋ ਤੁਸੀਂ।
ਖਵਾ ਲਓ ਯਾਰ, ਮੈਂ ਤਾਂ ਖਵਾਤਾ ਬਾਈ ਯਾਰ, ਕਿਉਂ ਖੰਗੀ ਜਾਂਦੀ ਹੋ ਯਾਰ।
ਭਾਈ ਮਾਸਟਰ ਸਟ੍ਰਾਬੇਰੀ ਖਵਾ ਰਿਹਾ ਰਾਂਝੇ ਨੂੰ।
ਯਾਰ ਫੇਸ ਘੱਟ ਦੇ ਮੈਂ ਥੋੜੀ ਕੇਕ ਆਇਆ ਏ।
ਨਹੀਂ ਨਹੀਂ ਗੈਪ। ਆ ਜਾਓ ਜੀ, ਆ ਜਾਓ ਮੁੰਡੇ।
ਤੂੰ ਵੀ ਖਾਣਾ ਨਾ, ਇਹਦੇ ਵੀ ਫੜ ਲਓ ਮੇਰਾ
ਹਾਂ ਸੱਚ ਵੱਟੀ ਆ।
ਜਾ ਯਾਰ, ਹੋ ਜਾ ਯਾਰ ਨੇੜੇ।
ਐਵੇਂ ਕਿਵੇਂ ਯਾਰ, ਹੁਣ ਵੀਡੀਓ ਬਣਾ ਦੇ ਯਾਰ।
ਰਾਂਝਾ
ਤੇ ਹੋਰ ਕੀ ਕਰੀ ਜਾਂਦਾ ਹੁਣ ਇਹ?
ਬਣੀ ਜਾਂਦੀ ਰਾਂਝਾ, ਤੈਨੂੰ ਕੇਕ ਸਾਰਾ ਤੈਨੂੰ ਹੀ ਖਵਾਉਣਾ ਇੰਨੇ ਬੰਦਿਆਂ ਨੇ, ਟੈਨਸ਼ਨ ਕਿਉਂ ਲੈਣਾ?
ਲਿਆ।
ਭਲ ਛੱਡ ਯਾਰ।
ਦੋ ਵਾਰੀ ਪੈਰ ਨੱਪ ਤਾ ਤੂੰ ਮੇਰਾ ਪੈਰ ਮੇਰਾ ਦੁਖਦਾ, ਤੈਨੂੰ ਦਸ ਦਿਨ ਵਾਰੀ ਆਖਤਾ। ਹਾਂ ਵੇ।
ਪੈਰ ਮਿਲਦਾ ਯਾਰ ਇਹ ਜਾਣ ਜਾਣ ਕੇ।
ਆਏ ਕਿ ਨਹੀਂ ਆਇਆ ਆਪੇ ਆਇਆ ਅਰਪਿਤ।
ਹਾਂ, ਇੱਕ ਮਿੰਟ ਖਵਾ ਲੈਂਦੇ ਮੈਨੂੰ।
ਠੀਕ ਆ,
ਆਏ ਕਿ ਨਹੀਂ ਐ ਜਗ੍ਹਾ ਤੋਂ ਕੱਟ ਗਈ।
ਸਾਰਿਆਂ ਨੇ ਮੂੰਹ ਮਿੱਠਾ ਕਰਾਉਣਾ ਰਾਂਝੇ, ਜੇ ਬੰਦਾ ਕੋਈ ਰਹਿ ਗਿਆ ਫਿਰ ਗੁੱਸਾ ਆ ਜਾਂਦਾ ਆਇਆ ਕਿਤੇ ਦਾ ਫਾਇਦਾ ਨਹੀਂ ਰਹਿੰਦਾ।
ਕਰਾ ਤਾਂ ਦਿੱਤਾ ਬਾਈ ਯਾਰ, ਕਰਾ ਤਾਂ ਦਿੱਤਾ ਸਾਰਿਆਂ ਦਾ ਬਾਈ। ਕੋਈ ਰਹਿ ਤਾਂ ਨਹੀਂ ਗਿਆ? ਜਾ ਯਾਰ ਬਾਈ।
ਅਸੀਂ ਰਹਿ ਕੁਛ ਟਾਈਮ ਛੱਡ ਰਹਿੰਦੇ ਆ, ਜਾਂਦੇ ਹਾਂ ਇੱਕ ਮਿੰਟ।
ਬਾਈ ਤੁਸੀਂ ਬਾਈ ਤੁਸੀਂ ਜਾਓ ਫਿਰ ਯਾਰ, ਸਗਨ ਵੀ ਦਿਓ ਸੌ ਸੌ।
ਸਗੋਂ ਆਨਲਾਈਨ ਕਰਾਂਗੇ।
ਓਏ ਸਗਨ ਚੰਗਾ ਹੱਥ ਨੇ ਤੈਨੂੰ ਗੂਗਲ ਪੇ ਕਰ ਦਾਂਗੇ, ਠੀਕ ਹੈ।
ਜੀ ਪੇ ਕਰੂਗਾ।
ਹਾਏ ਹਾਏ, ਰਾਂਝਾ ਧੌਣ ਵਿੰਗੀ ਕਰਕੇ ਖਾਂਦਾ।
ਬਸ ਨਿਬੜ ਗਿਆ, ਬਸ ਨਿਬੜ ਗਿਆ। ਬਸ ਕਰਦੇ ਕੰਮ।
ਹੁਣ ਇਹਨੂੰ ਕਰ ਦਿਓ।
ਬਸ ਕੋਈ ਨਹੀਂ, ਖਾ ਲੈਣਗੇ ਪਾ ਪਾ ਦੇਣਗੇ ਬਸ ਸਾਰੇ, ਕੋਈ ਨਹੀਂ।
ਇਹਨੂੰ ਵੀ ਭੋਗ ਲਾ ਦੇ ਪਹਿਲਾਂ। ਆਏ ਹਾਏ, ਰਾਂਝਾ ਆਪਦੇ ਨਾਲ ਆਪ ਹੀ ਖਾ ਗਿਆ, ਪੁੱਛਿਆ ਨਹੀਂ ਕੰਜਰਾ ਸਾਨੂੰ ਤਾਂ ਤੂੰ ਬਈ ਕੇਕ ਖਾਣਾ ਕਿ ਪੀਜ਼ਾ ਖਾਣਾ। ਪੀਜ਼ਾ ਖਾ ਲਈਏ।
ਚਲੋ ਆਈ ਨਹੀਂ ਥੋੜੀ
ਮੰਜਾ ਇੱਥੇ ਲਿਆਓ ਯਾਰ।
ਤੋੜ ਦੇ ਆ, ਤੋੜਤਾ ਰਾਂਝਾ ਅੜੀਏ ਦਾ ਆ ਆ ਗਿਆ ਰਾਂਝਾ।
ਮੁੱਤੂ।
ਇਹ ਕੀ ਨਾ?
ਸਜਾਦੂ ਸੱਜੂ ਸੱਜੂ ਸਜਾ।
ਰਾਂਝਾ ਤੂੰ ਨਹੀਂ ਖਾਣਾ, ਸੇਵਾ ਹੀ ਕਰਨੀ ਹਨਾ ਤੂੰ।